ਬੱਚਿਆਂ ਦੇ ਸਤੰਬਰ ਟੈਸਟ ਚੱਲ ਰਹੇ ਨੇ, ਲਗਭਗ ਸਾਰੇ ਕਿਤੇ ਹੀ ਇਹ ਹੋ ਰਹੇ ਹੈ ਤੇ ਬੱਚੇ ਰਾਤ ਨੂੰ ਦੇਰ ਤੱਕ ਜਦੋਂ ਪੜ੍ਹਦੇ ਹੈ ਤਾਂ ਫਿਰ ਉਹਨਾਂ ਨੂੰ ਭੁੱਖ ਵੀ ਬੜੀ ਲੱਗਦੀ ਹੈ ਤੇ ਰਾਤ ਨੂੰ ਵਿੱਚ ਵਿਚਾਲ ਦੇ ਟਾਈਮ ਵਿੱਚ ਕੁਝ ਖਾਣ ਨੂੰ ਹਲਕਾ ਵੀ ਹੋਵੇ, ਹੈਲਥੀ ਵੀ ਹੋਵੇ ਤੇ ਟੇਸਟੀ ਵੀ ਹੋਵੇ, ਬੱਚਿਆਂ ਲਈ ਇਹ ਸਾਰੀਆਂ ਚੀਜ਼ਾਂ ਹੀ ਦੇਖਣੀਆਂ ਪੈਂਦੀਆਂ। ਇਸ ਲਈ ਅੱਜ ਆਪਾਂ ਬਣਾਇਆ ਘਰ ਦੇ ਵਿੱਚ ਬਹੁਤ ਹੀ ਟੇਸਟੀ ਜਿਹਾ ਜੈਮ, ਜਿਹਨੂੰ ਆਪਾਂ ਬ੍ਰੈਡ ਤੇ ਲਗਾ ਕੇ ਵੀ ਖਾ ਸਕਦੇ ਹਾਂ ਤੇ ਰੋਟੀ ਤੇ ਲਗਾ ਕੇ ਵੀ ਖਾ ਸਕਦੇ ਹਾਂ। ਤੇ ਇਹਦੇ ਵਿੱਚ ਜਿਹੜੀ ਸਭ ਤੋਂ ਵੱਡੀ ਗੱਲ ਹੈ, ਉਹ ਛੇ ਮਹੀਨੇ ਤੱਕ ਇਹ ਬਿਲਕੁਲ ਖਰਾਬ ਨਹੀਂ ਹੁੰਦਾ। ਤੇ ਆਪਾਂ ਇਹਦੇ ਵਿੱਚ ਕੀ ਕੀ ਚੀਜ਼ਾਂ ਵਰਤੀਆਂ, ਉਹ ਤੁਸੀਂ ਵੀਡੀਓ ਵਿੱਚ ਜ਼ਰੂਰ ਦੇਖਿਓ। ਜਿਹੜੇ ਵੀ ਆਪਾਂ ਇਹਦੇ ਵਿੱਚ ਫਲ ਲਏ ਹੈ, ਉਹ ਸਾਰਿਆਂ ਨੂੰ ਚੰਗੀ ਤਰ੍ਹਾਂ ਆਪਾਂ ਛਿੱਲ ਲਿਆ ਤੇ ਜੇ ਕਿਸੇ ਫਲ ਦੇ ਵਿੱਚ ਕੋਈ ਬੀਜ ਵਗੈਰਾ ਤਾਂ ਤੁਸੀਂ ਉਹਨੂੰ ਬਾਹਰ ਕੱਢ ਲੈਣਾ। ਤੇ ਇਹਦੇ ਵਿੱਚ ਜਿਹੜੀ ਸਭ ਤੋਂ ਜ਼ਰੂਰੀ ਚੀਜ਼ ਹੈ, ਉਹ ਪਾਇਆ ਜੀ ਆਪਾਂ ਇੱਕ ਚੁਕੰਦਰ। ਉਹ ਤੁਸੀਂ ਜ਼ਰੂਰ ਪਾਇਓ ਕਿਉਂਕਿ ਉਹਦੇ ਨਾਲ ਇਹਦਾ ਕਲਰ ਹੈ ਜਿਹੜਾ ਉਹ ਬੜਾ ਹੀ ਸੋਹਣਾ ਆਊਗਾ। ਤੇ ਕੋਈ ਵੀ ਇਹਦੇ ਵਿੱਚ ਕਲਰ ਵਗੈਰਾ ਪਾਉਣ ਦੀ ਕੋਈ ਜ਼ਰੂਰਤ ਨਹੀਂ, ਕੋਈ ਵੀ ਆਪਾਂ ਬਾਹਰੋਂ ਚੀਜ਼ ਯੂਜ਼ ਨਹੀਂ ਕੀਤੀ, ਫਰੂਟ ਹੀ ਲਏ ਆ ਇਕੱਲੇ। ਉਹ ਤੁਸੀਂ ਆਪਦੀ ਮਨਪਸੰਦ ਦੇ ਲੈ ਸਕਦੇ ਹੋ ਜਿਹੜੇ ਤੁਹਾਨੂੰ ਚੰਗੇ ਲੱਗਣ। ਉਸ ਤੋਂ ਬਾਅਦ ਜੀ ਆਪਾਂ ਸਾਰੇ ਫਰੂਟਾਂ ਨੂੰ ਹੌਲੀ ਹੌਲੀ ਕਰਕੇ ਜੱਗ ਦੇ ਵਿੱਚ ਪਾ ਲਿਆ ਤੇ ਇਹਨਾਂ ਨੂੰ ਆਪਾਂ ਗ੍ਰਾਈਂਡ ਕਰ ਲਾਂਗੇ ਚੰਗੀ ਤਰ੍ਹਾਂ। ਜੇ ਇਹਨਾਂ ਨੂੰ ਗ੍ਰਾਈਂਡ ਕਰਨ ਵਿੱਚ ਥੋੜੀ ਜਿਹੀ ਮੁਸ਼ਕਲ ਆਵੇ ਤਾਂ ਤੁਸੀਂ ਬਿਲਕੁਲ ਥੋੜਾ ਜਿਹਾ ਪਾਣੀ ਪਾ ਲੈਣਾ, ਪਰ ਜੇ ਜ਼ਰੂਰਤ ਪਵੇ ਤਾਂ ਹੀ ਵਰਤਿਓ, ਜ਼ਿਆਦਾ ਪਾਣੀ ਇਹਦੇ ਵਿੱਚ ਤੁਸੀਂ ਨਹੀਂ ਪਾਉਣਾ। ਉਸ ਤੋਂ ਬਾਅਦ ਜੀ ਆਪਾਂ ਜਦੋਂ ਹੀ ਇਹ ਮਿਕਸ ਹੋ ਗਏ ਤਾਂ ਆਪਾਂ ਇਹਨਾਂ ਨੂੰ ਇੱਕ ਛੰਨਣੀ ਰਾਹੀਂ ਛਾਣ ਲਾਂਗੇ। ਇਹ ਤੁਸੀਂ ਜ਼ਰੂਰ ਕਰਨਾ ਕਿਉਂਕਿ ਜਿਹੜੀ ਵੀ ਫਰੂਟ ਦੀ ਵੇਸਟੇਜ ਹੋਊਗੀ ਉਹ ਬਾਹਰ ਨਿਕਲ ਜੂਗੀ। ਕੋਈ ਛਿਲਕਾ ਆ ਗਿਆ ਕਿਸੇ ਦੀ, ਕੋਈ ਛੋਟੀ ਮੋਟੀ ਗਿਟਕ ਜਾਂ ਬੀਜ, ਜੋ ਵੀ ਚੀਜ਼ ਹੋਈ ਉਹ ਆਪਣੀ ਬਾਹਰ ਨਿਕਲ ਜੂ। ਬਿਲਕੁਲ ਆਪਾਂ ਨੂੰ ਇਹ ਸਾਫ਼ ਚਾਹੀਦਾ। ਉਸ ਤੋਂ ਬਾਅਦ ਜੀ ਆਪਾਂ ਦੂਸਰੇ ਨੂੰ ਵੀ ਗ੍ਰਾਈਂਡ ਕਰ ਲਿਆ। ਉਸੇ ਤਰੀਕੇ ਨਾਲ ਹੀ ਆਪਾਂ ਇਹਨੂੰ ਵੀ ਛਾਣ ਲਾਂਗੇ ਤੇ ਦੋਹਾਂ ਨੂੰ ਕੜਾਈ ਦੇ ਵਿੱਚ ਬਿਲਕੁਲ ਮਿਕਸ ਕਰ ਲਾਂਗੇ। ਜਦੋਂ ਤੁਸੀਂ ਇਹ ਜੈਮ ਤਿਆਰ ਕਰ ਲਿਆ, ਇਹਦਾ ਟੇਸਟ ਹੈ ਜਿਹੜਾ ਇੰਨਾ ਜ਼ਿਆਦਾ ਵਧੀਆ ਹੋਊਗਾ ਕਿ ਬਾਜ਼ਾਰ ਵਾਲਾ ਜੈਮ ਹੈ ਜਿਹੜਾ ਉਹ ਬਿਲਕੁਲ ਫਿੱਕਾ ਪੈ ਜਾਊਗਾ। ਨਾਲੇ ਆਪਾਂ ਇਹਦੇ ਵਿੱਚ ਕੋਈ ਵੀ ਕਲਰ ਵਗੈਰਾ ਬਿਲਕੁਲ ਵੀ ਨਹੀਂ ਯੂਜ਼ ਕਰਾਂਗੇ, ਬਿਲਕੁਲ ਸਾਦੇ ਤਰੀਕੇ ਨਾਲ ਇਹਨੂੰ ਤਿਆਰ ਕਰਾਂਗੇ। ਕੜਾਈ ਵਿੱਚ ਇਹਨਾਂ ਨੂੰ ਬਿਲਕੁਲ ਆਪਾਂ ਮਿਕਸ ਕਰਕੇ ਸਾਰੇ ਨੂੰ ਤੇ ਫਿਰ ਆਪਾਂ ਗੈਸ ਦੀ ਫਲੇਮ ਫੁੱਲ ਰੱਖੀ ਹੈ ਤੇ ਜਦੋਂ ਹੀ ਇਹਦੇ ਵਿੱਚ ਬਬਲ ਜੇ ਉੱਠਣੇ ਸ਼ੁਰੂ ਹੋ ਜਾਣਗੇ ਤਾਂ ਆਪਾਂ ਗੈਸ ਨੂੰ ਇੱਕੋ ਦਮ ਹੀ ਘਟਾ ਦਾਂਗੇ ਤੇ ਇਹਨੂੰ ਆਪਾਂ ਸਲੋ ਫਲੇਮ ਤੇ ਪਕਾਵਾਂਗੇ। ਜਿਵੇਂ ਜਿਵੇਂ ਇਹਨੂੰ ਤੁਸੀਂ ਪਕਾਉਂਦੇ ਜਾਓਗੇ ਤੇ ਇਹਦੇ ਬਹੁਤ ਸਾਰੇ ਛਿੱਟੇ ਆ ਜਿਹੜੇ ਉਹ ਉੱਠਣੇ ਸ਼ੁਰੂ ਹੋ ਜਾਣਗੇ। ਤੁਸੀਂ ਇੱਥੇ ਢੱਕਣ ਦੀ ਵਰਤੋਂ ਨਾ ਕਰਿਓ ਕਿਉਂਕਿ ਉਹਦੇ ਵਿੱਚ ਪਾਣੀ ਇਕੱਠਾ ਹੋ ਜਾਂਦਾ ਤੇ ਫਿਰ ਵਿੱਚ ਹੀ ਪੈ ਜਾਂਦਾ। ਤੇ ਫਿਰ ਇਹਦੇ ਵਿੱਚ ਆਪਾਂ ਪਾਵਾਂਗੇ ਚੀਨੀ ਜੀ, ਉਹ ਜਿੰਨੀ ਤੁਹਾਨੂੰ ਜ਼ਰੂਰਤ ਹੋਵੇ ਤੁਸੀਂ ਓਨੀ ਪਾ ਲਿਓ। ਆਪਾਂ ਇਹਦੇ ਉੱਪਰ ਜਾਲੀ ਵਰਤੀ ਹੈ, ਤੁਸੀਂ ਦੁੱਧ ਵਗੈਰਾ ਉੱਤੇ ਦਿੰਦੇ ਹੋ, ਉਹ ਜਾਲੀ ਇਹਦੇ ਉੱਪਰ ਦੇ ਦਿਓ ਤੇ ਛਿੱਟਿਆਂ ਨੂੰ ਵੀ ਰੋਕ ਲਊਗੀ। ਤੇ ਜਿਵੇਂ ਹੀ ਇਹਨੂੰ ਬਣਦੇ ਨੂੰ ਵੀਹ ਤੋਂ ਪੱਚੀ ਮਿੰਟ ਹੋ ਜਾਣਗੇ, ਖੰਡ ਵਗੈਰਾ ਇਹਦੇ ਵਿੱਚ ਮੈਲਟ ਹੋ ਗਈ, ਤੇ ਫਿਰ ਤੁਸੀਂ ਇੱਕ ਨਿੰਬੂ ਦਾ ਰਸ ਹੈ ਜਿਹੜਾ ਨਿਚੋੜ ਕੇ ਵਿੱਚ ਪਾ ਦੇਣਾ। ਤੇ ਜਿਵੇਂ ਹੀ ਇਹਦੇ ਛਿੱਟੇ ਉੱਠਣੇ ਬੰਦ ਹੋ ਜਾਣਗੇ ਤਾਂ ਸਮਝੋ ਤੁਹਾਡਾ ਜੈਮ ਹੈ ਜਿਹੜਾ ਉਹ ਤਿਆਰ ਹੋ ਗਿਆ। ਤਾਂ ਉਸ ਤੋਂ ਬਾਅਦ ਜੀ ਤੁਸੀਂ ਫਿਰ ਵੀ ਇਹਨੂੰ ਪੰਜ ਛੇ ਮਿੰਟ ਲਈ ਪਕਾਉਂਦੇ ਰਹਿਣਾ। ਤੇ ਦੇਖੋ ਤੁਸੀਂ, ਇਹ ਬਿਲਕੁਲ ਸਖਤ ਹੋ ਗਿਆ, ਇਹਦਾ ਕਲਰ ਵਗੈਰਾ ਕਿੰਨਾ ਜ਼ਿਆਦਾ ਡਾਰਕ ਹੋ ਗਿਆ। ਤੇ ਆਪਾਂ ਇਹਦੇ ਵਿੱਚ ਕੋਈ ਚੀਜ਼ ਨਹੀਂ ਵਰਤੀ। ਨਿੰਬੂ ਇਹਦੇ ਵਿੱਚ ਆਪਾਂ ਇਸ ਲਈ ਪਾਉਣਾ ਕਿ ਇਹ ਲੰਬੀ ਦੇਰ ਤੱਕ ਚੱਲੇ ਤੇ ਇਹ ਛੇ ਸੱਤ ਮਹੀਨਿਆਂ ਤੱਕ ਬਿਲਕੁਲ ਵੀ ਖਰਾਬ ਨਹੀਂ ਹੁੰਦਾ। ਇਸੇ ਤਰੀਕੇ ਨਾਲ ਤੁਸੀਂ ਜੇ ਇਹਨੂੰ ਬਣਾਓਗੇ। ਜਦੋਂ ਇਹ ਬਣ ਗਿਆ ਤਾਂ ਤੁਸੀਂ ਇਹਨੂੰ ਚੈੱਕ ਕਿਸ ਤਰ੍ਹਾਂ ਕਰਨਾ, ਤੁਸੀਂ ਇੱਕ ਚਮਚ ਨਾਲ ਜੈਮ ਲੈ ਲੈਣਾ ਤੇ ਇੱਕ ਕੌਲੀ ਵਿੱਚ ਦੇਖੋ ਰੱਖਣਾ। ਦੇਖੋ ਬਿਲਕੁਲ ਇਹ ਇਕੱਠਾ ਹੋ ਗਿਆ, ਨੀਚੇ ਨੂੰ ਨਹੀਂ ਆ ਰਿਹਾ, ਤਾਂ ਇਹ ਬਿਲਕੁਲ ਤਿਆਰ ਹੋ ਗਿਆ। ਫਿਰ ਜਿਹੜੇ ਵੀ ਬਰਤਨ ਵਿੱਚ, ਕੱਚ ਦੇ ਵਿੱਚ ਤੁਸੀਂ ਇਹਨੂੰ ਪਾਇਓ, ਤਾਂ ਉਹਨੂੰ ਤੁਸੀਂ ਦੋ ਤਿੰਨ ਘੰਟਿਆਂ ਲਈ ਜਾਂ ਤਾਂ ਧੁੱਪ ਦੇ ਵਿੱਚ ਰੱਖ ਦੇਣਾ ਤੇ ਜਾਂ ਫਿਰ ਗਰਮ ਪਾਣੀ ਦੇ ਵਿੱਚ ਉਹਨੂੰ ਇੱਕ ਦੋ ਮਿੰਟ ਲਈ ਉਬਾਲ ਲੈਣਾ ਤੇ ਸੁਕਾ ਲੈਣਾ। ਤੇ ਇਹਦੇ ਵਿੱਚ ਪਾਣੀ ਬਿਲਕੁਲ ਨਾ ਹੋਵੇ ਤੇ ਜ਼ਿਆਦਾਤਰ ਆਪਾਂ ਇਹਦੇ ਨੂੰ ਧੁੱਪ ਹੀ ਲਵਾਉਣੇ ਹੁੰਦੇ ਆ ਤਿੰਨ ਚਾਰ ਘੰਟਿਆਂ ਦੀ। ਉਸ ਤੋਂ ਬਾਅਦ ਜੀ ਇਹਨੂੰ ਆਪਾਂ ਦੇਖੋ ਪੈਕ ਕਰਕੇ ਰੱਖਤਾ। ਇਹਨੂੰ ਤੁਸੀਂ ਜਦੋਂ ਮਰਜ਼ੀ ਖਾ ਸਕਦੇ ਹੋ, ਬਹੁਤ ਜ਼ਿਆਦਾ ਇਹ ਟੇਸਟੀ ਬਣਦਾ। ਤੇ ਫਿਰ ਇਹਨੂੰ ਫਰਿੱਜ ਵਿੱਚ ਕਰ ਲਿਓ ਤੁਸੀਂ ਸਟੋਰ। ਤੇ ਵੀਡੀਓ ਕਿਹੋ ਜਿਹੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਤੇ ਇਹ ਵੀਡੀਓ ਤੁਸੀਂ ਕਿੱਥੋਂ ਕਿੱਥੋਂ ਦੇਖਦੇ ਹੋ ਮੈਨੂੰ ਇਹ ਵੀ ਜ਼ਰੂਰ ਦੱਸਿਆ ਕਰੋ। ਫਿਰ ਦੇਖੋ ਜੀ, ਆਪਾਂ ਇਹਨੂੰ ਬ੍ਰੈਡ ਦੇ ਉੱਪਰ ਲਗਾ ਕੇ ਤੇ ਜਦੋਂ ਬੱਚਿਆਂ ਨੂੰ ਦਿੱਤਾ ਤਾਂ ਉਹਨਾਂ ਨੂੰ ਬੜਾ ਹੀ ਪਸੰਦ ਆਇਆ। ਤੇ ਬਾਕੀ ਜਦੋਂ ਮੈਂ ਵੀ ਇਹਨੂੰ ਖਾ ਕੇ ਦੇਖਿਆ ਤਾਂ ਇਹਦਾ ਟੇਸਟ ਬਹੁਤ ਜ਼ਿਆਦਾ ਵਧੀਆ ਸੀ। ਧੰਨਵਾਦ।